Nirmal Rishi ma'am ਦੇ ਨਾਲ ਤਜਰਬਾ ਦੱਸੋ ਮੈਨੂੰ। ਮੈਂ ਉਹਨਾਂ ਬਾਰੇ ਬਹੁਤ ਚੰਗੀਆਂ ਗੱਲਾਂ ਸੁਣਨੀਆਂ ਚਾਹੁੰਦਾ। ਮੈਨੂੰ ਲੱਗਦਾ ਹੈ ਕਿ ਉਹਨਾਂ ਬਾਰੇ ਗੱਲ ਘੱਟ ਹੁੰਦੀ ਹੈ, ਜਿੰਨੇ ਵੱਡੇ ਨੇ ਉਹ, ਜਿੰਨੀ ਦੇਣ ਹੈ ਉਹਨਾਂ ਨੂੰ।
ਹੂੰ।
ਥੋੜਾ ਤੁਹਾਡੇ ਮੂੰਹੋਂ ਉਹਨਾਂ ਬਾਰੇ ਸੁਣਨਾ ਚਾਹੁੰਦਾ।
Nirmal Rishi ਮੈਮ ਬੜੀ, ਮਤਲਬ ਮੈਨੂੰ ਤਾਂ ਸੱਚੀ ਆਪਣੀ ਦਾਦੀ ਵਾਲੀ ਫੀਲਿੰਗ ਆ ਰਹੀ ਸੀ। ਮੈਨੂੰ ਐਂ ਲੱਗ ਰਿਹਾ ਜਿੱਦਾਂ ਮੇਰੀ ਦਾਦੀ, ਉਹਨਾਂ ਨੇ ਮੈਨੂੰ ਪਿਆਰ ਕਰਨਾ।
ਵੀ ਰਿਸ਼ਤਾ ਦੇਖਣ ਚੱਲੀ ਹੈ ਮੇਰਾ, ਜਿਵੇਂ ਆਪਦੀ ਦਾਦੀ ਹੁੰਦੀ ਹੈ।
ਨਹੀਂ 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 ਨਹੀਂ, ਉਹ ਨਹੀਂ, ਜਿੱਦਾਂ ਐ ਨਹੀਂ ਹੁੰਦਾ ਬਹਿ ਕੇ ਸਿਆਣੀਆਂ ਸਿਆਣੀਆਂ ਗੱਲਾਂ ਕਰਨੀਆਂ।
ਹਾਂ।
ਮੈਨੂੰ ਬਜ਼ੁਰਗਾਂ ਨੂੰ ਸੁਣਨ ਦਾ ਬਹੁਤ ਮਜ਼ਾ ਆਉਂਦਾ। ਮੈਂ ਇੱਦਾਂ ਦੀ ਹਾਂ, ਮੈਂ ਹਰ ਇੱਕ ਨਾਲ ਉੱਦਾਂ ਦੀ ਹੋ ਜਾਂਦੀ ਜਿੱਦਾਂ ਦਾ ਕੋਈ ਅੱਗੇ ਹੁੰਦਾ। ਸੋ ਮੈਨੂੰ ਉਹਨਾਂ ਸੁਣਨ ਦਾ, ਉਹਨਾਂ ਨੇ ਮੇਰੇ ਨਾਲ ਬੜੀਆਂ ਗੱਲਾਂ ਕਰਨੀਆਂ। ਉਹਨਾਂ ਨੇ ਮੈਨੂੰ ਇਹ ਵੀ ਗੱਲ, ਮੈਨੂੰ ਕੰਪਲੀਮੈਂਟ ਦਿੱਤਾ ਸੀ ਕਿ ਤੂੰ ਕਿੰਨੀ ਸੋਹਣੀ, ਮੇਰੇ ਤੋਂ ਵੀਡੀਓ ਵੀ ਹੈਗੀ ਆ ਕਿ ਤੇਰੇ ਮੈਨੂੰ ਬਹੁਤ ਫੀਚਰਸ ਸ਼ਾਰਪ ਲੱਗਦੇ ਆ, ਬਹੁਤ ਬਿਊਟੀਫੁਲ ਆ ਤੂੰ, ਪੰਜਾਬੀ ਫਿਲਮਾਂ ਛੱਡੀ ਨਾ ਹੁਣ, ਕਰਦੀ ਰਹੀਂ। ਤੇ Nirmal Rishi ਮੈਮ ਦੀ ਐਨਰਜੀ, ਇੰਨੀ ਉਮਰ ਹੋਣਾ, ਉਹਦੇ ਵਿੱਚ ਵੀ ਭੱਜੀ ਜਾਣਾ, ਕਦੀ ਕਿਸੇ ਸ਼ੂਟ ਤੇ ਜਾ ਰਹੇ ਸੀ, ਕਦੀ ਦੋ ਦੋ ਤਿੰਨ ਤਿੰਨ ਫਿਲਮਾਂ ਕਰਨੀਆਂ ਦਿਨ 'ਚ,
ਹੂੰ।
ਕੋਈ ਛੋਟੀ ਗੱਲ ਨਹੀਂ ਆ।
ਬਹੁਤ ਵੱਡੀ ਗੱਲ।
ਇੱਕ ਸੈੱਟ ਤੋਂ ਦੂਜੇ ਸੈੱਟ ਤੇ ਜਾਣਾ।